ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਸਵਾਗਤ ਹੈ ਜੀ ਅੱਜ ਦੇ ਬਲੌਗ 'ਚ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ, ਦਿਨ ਦੁੱਗਣੇ ਰਾਤ ਚੌਗੁਣੇ ਤਰੱਕੀਆਂ ਬਖਸ਼ੇ ਭਾਈ ਸਾਰਿਆਂ ਨੂੰ। ਬਾਕੀ ਚੱਲਦੇ ਜੀ ਕਾਰੋਬਾਰ। ਅੱਜ ਦੇਖਦੇ ਕਣਕ ਨੂੰ ਪਾਣੀ ਲੱਗਣਾ। ਵੀ ਪਹਿਲਾਂ ਮੌਸਮ ਦੱਸਦੇ ਦੇ ਵਿੱਚ ਕਹਿੰਦੇ ਦੋ ਕੁ ਦਿਨ ਤੱਕ ਮੀਂਹ ਦੱਸਿਆ ਵਾ, ਪਰ ਮੌਸਮ ਤਾਂ ਸਾਫ਼ ਹੈ, ਕੋਈ ਹਿਲਚੁਲ ਹੈ ਨਹੀਂ ਮੌਸਮ ਵਿੱਚ। ਚਲੋ ਬੱਦਲਬਾਈ ਜੀ ਹੋਵੇ ਫਿਰ ਵੀ ਹੁੰਦੀ ਹੈ ਆ, ਮਾੜਾ ਮੋਟਾ ਦੱਖਣ ਦਾ ਸਾਹ ਹੋਵੇ ਫਿਰ ਆਸ ਹੁੰਦੀ ਵੀ ਚਲੋ ਮੀਂਹ ਆਊਗਾ। ਵੈਸੇ ਠੰਡ ਦੇਖੀ ਆ ਹੁਣ ਦੋ ਤਿੰਨ ਦਿਨ ਤੇ ਠੰਡ ਵੱਧ ਗਈ ਸਮਕਾ, ਪਹਿਲਾਂ ਤਾਂ ਗਰਮੈਸ਼ ਜੀ ਹੈਗੀ ਤੀ, ਇੱਕ ਦਿਨ ਦੱਖਣ ਜਿਹਾ ਚੱਲਿਆ ਤਾਂ ਵੀ ਉਹਦੇ ਕਰਕੇ ਬਾਹਰ ਪਾਣੀ ਲਾਉਣਾ ਪੈਣਾ, ਕਿਉਂ ਫਿਰ ਟਾਈਮ ਟੱਪਦਾ ਜਾਂਦਾ। ਅੱਜ ਤਕਰੀਬਨ ਇੱਕੀ ਦਿਨ ਦੀ ਕਣਕ ਹੋ ਗਈ ਆਪਣੀ, ਤਿੰਨ ਤਰੀਕ ਨੂੰ ਬੀਜੀ ਤੀ, ਅੱਜ ਚੌਵੀ ਹੋ ਗਈ। ਵੀ ਇਹ ਵੀਹ ਬਾਈ ਦਿਨ ਚ ਪਾਣੀ ਲੱਗਣਾ ਚਾਹੀਦਾ ਜਿੱਥੇ ਵਕੀਲਾ ਸਪਰੇਅ ਕਰੀ ਵੀ ਹੈ। ਵੀ ਅੱਜ ਦੇਖਦੇ ਆ, ਨੱਕੇ ਦਾ ਆਪਾਂ ਸਵੇਰੇ ਲਾ ਜਾਂਦੇ ਤੇ ਸਾਰੇ ਹੀ ਤਿਆਰੀ ਕਰੀ ਵੀ, ਸਾਢੇ ਕੁ ਦਸ ਵਜੇ ਲਾਈਟ ਆਉਣੀ ਹੈ। ਵੀ ਕਿੰਨਾ ਕੁ ਟਾਈਮ ਲੱਗਦਾ, ਵੈਸੇ ਅੱਗੇ ਤਿੰਨ ਘੰਟੇ ਲੱਗੇ ਕਿੱਲੇ ਨੂੰ, ਗਾਹਾਂ ਵੀ ਤਿੰਨੇ ਲੱਗੇ ਤੇ ਵੀ ਚਲੋ ਜਿਹੜਾ ਕਿਆਰਾ ਬਣਿਆ ਹੁੰਦਾ ਨਾ, ਕਿਆਰੇ ਵਿੱਚ ਫਿਰ ਪਾਣੀ ਨੂੰ ਥੋੜ੍ਹਾ ਟਾਈਮ ਘੱਟ ਲੱਗਦਾ, ਜੇ ਆਪਾਂ ਖੁੱਲ੍ਹਾ ਹੀ ਭਰਦੇ ਆ ਫਿਰ ਉਹਨੂੰ ਟਾਈਮ ਵੱਧ ਲੱਗ ਜਾਂਦਾ। ਵੀ ਬਾਕੀ ਟਾਈਮ ਦੇਖਦੇ ਕਿੰਨਾ ਕੁ ਲੱਗਦਾ। ਵੀ ਮੌਸਮ ਠੀਕ ਹੈ। ਇੱਕ ਹਲੇ ਦੁੱਲੇ ਕੋਲ ਜਾਣਾ ਵੀ ਉੱਥੇ ਵੀ ਸਕੰਜਾ ਦਿੱਤਾ ਵੰਡਣ ਵਾਸਤੇ ਕੱਲ੍ਹ, ਵੈਸੇ ਤਕਰੀਬਨ ਨੇੜੇ ਹੀ ਗਿਆ ਪਹੁੰਚਿਆ ਹੋਇਆ ਤਾਂ। ਬਾਕੀ ਅੱਜ ਦੇਖਦੇ ਕਿੱਥੇ ਕੁ ਪਹੁੰਚ ਗਿਆ, ਰੰਗ ਰੁੰਗ ਹੁੰਦਾ ਕਿ ਨਹੀਂ, ਉਹਦੇ ਹਿਸਾਬ ਨਾਲ ਆਪਾਂ ਫਿਰ ਗੱਡੀ ਵਾਲੇ ਨੂੰ ਕਹਿਣਾ, ਕਿਉਂ ਗੱਡੀ ਵਾਲੇ ਨੂੰ ਇੱਕ ਦਿਨ ਪਹਿਲਾਂ ਦੱਸਣਾ ਪੈਂਦਾ, ਉਹਨਾਂ ਦਾ ਵੀ ਫਿਰ ਕਿਰਾਏ ਦਾ ਕੰਮ ਚੱਲਦਾ, ਉਹਦੇ ਹਿਸਾਬ ਨਾਲ ਉਹਨਾਂ ਸੈਟਿੰਗ ਕਰਨੀ ਹੁੰਦੀ ਹੈ। ਵੀ ਉਹ ਵੀ ਦਿਖਾਉਂਦੇ ਦੁੱਲੇ ਕੋਲ ਕਿੱਥੇ ਕੁ ਕੰਮ ਨੇੜੇ ਪਹੁੰਚਿਆ ਵਾ। ਬਾਕੀ ਰਾਹ ਕਹਿੰਦੇ ਕੋਲ ਖੜ੍ਹੇ ਦਾ ਹੀ ਖਾਲਸਾ ਉਹਦਾ ਹੁੰਦਾ ਜਿਹੜਾ ਉਹ ਕੰਮ ਹੈ। ਕੱਲ੍ਹ ਜਿੰਨਾ ਟਾਈਮ ਕੋਲ ਰਹੇ ਉਹਨਾਂ ਟਾਈਮ ਲੱਗੇ ਰਹੇ, ਚਿੰਬੜੇ ਰਹੇ, ਵਧੀਆ ਕਰਿਆ ਕੰਮ। ਚਲੋ ਉੱਧਰ ਅਖੰਡ ਪਾਠ ਸਾਹਿਬ ਚੱਲਦੇ ਤਾਂ ਆਪਾਂ ਨੂੰ ਉੱਧਰ ਜਾਣਾ ਪੈ ਗਿਆ। ਬਾਕੀ ਹੁਣ ਜਾਏ ਤੇ ਪਤਾ ਲੱਗਣਾ, ਖਰੇ ਗਏ ਦੇ ਕੰਮ ਸ਼ੁਰੂ ਕਰਨਾ ਉਹਨਾਂ ਨੇ। ਵੀ ਚਲੋ ਕੰਮ ਉਹਨਾਂ ਕੋਲ ਟੁੱਟ ਭੰਜ ਹੋਰ ਵੀ ਆਈ ਜਾਂਦੀ ਹੈ। ਵੀ ਜਿਨ੍ਹਾਂ ਦਾ ਸਕੰਜਾ ਦਾ ਜੀ ਉਹਨਾਂ ਨੇ ਆਪਾਂ ਨੂੰ ਵੀਰਵਾਰ ਤੱਕ ਕਿਹਾ ਵਾ ਤਾਂ ਚਲੋ ਵੀਰਵਾਰ ਨਹੀਂ ਬੁੱਧਵਾਰ ਨੂੰ ਆਪਾਂ ਨੇ ਪੁੱਜਦਾ ਕਰ ਦੇਣਾ, ਇੱਕ ਦਿਨ ਪਹਿਲਾਂ ਪੁੱਜੂਗਾ। ਸਲਾਹ ਮੇਰੀ ਕੱਲ੍ਹ ਨੂੰ ਦੀ ਮੰਗਲਵਾਰ ਨੂੰ ਜਾਂਦਾ। ਵੀ ਬਾਕੀ ਦੇਖਦੇ ਆ, ਖਨੀ ਕੱਲ੍ਹ ਤੱਕ ਤਿਆਰ ਹੋ ਜਾਣਾ, ਵੀ ਫਿਰ ਕੱਲ੍ਹ ਨੂੰ ਭੇਜ ਦਾਂਗੇ। ਅਸਲੀ ਤਾਂ ਜਾ ਕੇ ਪਤਾ ਲੱਗਣਾ ਉੱਥੇ। ਵੀ ਬਾਕੀ ਪਹਿਲਾਂ ਆਪਾਂ ਦੁੱਲੇ ਬਾਈ ਮਾਰ ਕੇ ਆਉਂਦੇ ਗੇੜਾ, ਕਿਉਂ ਹਲੇ ਲਾਈਟ ਨੂੰ ਤਕਰੀਬਨ ਦਸ ਕੁ ਵਜੇ ਆ, ਲਾਈਟ ਨੂੰ ਅੱਧੇ ਘੰਟੇ ਤੱਕ ਆਉਣਾ, ਜਦ ਤੱਕ ਆਪਾਂ ਨੇ ਦੁੱਲੇ ਬਾਈ ਚੈੱਕ ਕਰਕੇ ਆਉਂਦੇ। ਨਾਲੇ ਹੁਣ ਤੇ ਹੱਥ ਪਾਇਆ ਵਾ, ਫਿਰ ਚਿੰਬੜੇ ਤੇ ਰਹੋਗੇ ਸਾਰਾ ਦਿਨ। ਵੀ ਕਿਵੇਂ ਦਾ ਪ੍ਰੋਗਰਾਮ ਹੈ ਸਾਰਾ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਉਂਦੇ ਆ। ਬਾਕੀ ਬਹੁਤ ਧੰਨਵਾਦ ਹੈ ਵੀਰਾਂ ਦਾ ਜਿਹੜੇ ਇੰਨਾ ਪਿਆਰ, ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ ਵਿੱਚ ਰੱਖੇ। ਬਹੁਤ ਪਿਆਰ ਕਰਦੇ ਵੀ ਫੋਨ ਵੀ ਆਉਂਦੇ ਰਾਤ ਨੂੰ ਵੀ, ਚਲੋ ਆਪਾਂ ਚੱਕ ਹੀ ਲਈਦਾ ਨੌ ਕੁ ਵਜੇ ਤੱਕ ਤਕਰੀਬਨ ਜਾਗਦੇ ਹੁੰਦੇ ਆ, ਜਾਂ ਕਿਤੇ ਘਰਾਂ ਹੁੰਦੇ ਫਿਰ ਤਾਂ ਸੌਂ ਜਾਂਦੇ ਆ, ਫਿਰ ਰਾਤ ਨੂੰ ਥੋੜ੍ਹਾ ਜਿਹਾ ਫੋਨ ਚੱਕਣੇ ਔਖੇ ਹੋ ਜਾਂਦੇ ਆ। ਵੀ ਬਹੁਤ ਫੋਨ ਵੀਰਾਂ ਦੇ ਆਉਂਦੇ ਆ, ਬਾਹਰ ਤੇ ਹੀ ਫੋਨ ਬਹੁਤ ਆਉਂਦੇ ਆ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ, ਦਿਨ ਦੁੱਗਣੇ ਰਾਤ ਚੌਗੁਣੇ ਤਰੱਕੀਆਂ ਬਖਸ਼ੇ। ਚਲੋ ਬਾਕੀ ਦਿਖਾਉਂਦੇ ਜੀ, ਪਹਿਲਾਂ ਦੁੱਲੇ ਬਾਈ ਗੇੜਾ ਮਾਰ ਕੇ ਆਉਂਦੇ ਇੱਕ ਵਾਰ, ਫੇਰ ਆ ਕੇ ਲਾਉਂਦੇ ਪਾਣੀ ਕਣਕ ਨੂੰ, ਦਿਖਾਉਂਦੇ ਆਪਾਂ ਤੁਹਾਨੂੰ ਸਾਰਾ।
ਉਹ ਵੱਡੇ ਹੋਏ ਹੈਗੇ, ਮਤਲਬ ਬਣਾ ਉਹ ਨਹੀਂ ਕਰੇ।
ਲੋ ਬਾਈ, ਜਿੱਥੇ ਕੱਲ ਛੱਡ ਕੇ ਤੇ ਕੰਮ ਉੱਥੇ ਹੀ ਰਹਿ ਗਿਆ। ਹੁਣ ਫੇਰ ਪਹੁੰਚੇ ਆ, ਹੁਣ ਫੇਰ ਲੱਗ ਗਏ ਫਟਾਫਟ ਮੇਰੇ ਆਏ ਤੇ।
ਡਰ ਲੱਗਦਾ ਤੇ ਇਹ ਤੇ ਡਰ ਲੱਗਦਾ ਸਾਨੂੰ।
ਹੈਂ? ਮੈਂ ਤਾਂ ਆਏ ਤਾਂ ਹੁਣ ਦੇਖ ਲੈ ਟਾਈਮ ਦੋ ਵੱਜ ਗਏ, ਮਹੱਲਾ ਰੰਗ ਹੋਇਆ ਵਾ ਹੋਣਾ।
ਲੈ ਰੰਗ ਹੋਇਆ ਹੋਣਾ, ਹੋਰ ਕੋਈ ਕਹਦੇ ਤੂੰ ਰੰਗ ਕਹਦੇ, ਹੋਰ ਕੋਈ ਕਹਦੇ।
ਹਾਂ, ਜਿਹੜੇ ਹਿਸਾਬ ਨਾਲ ਕੱਲ ਕੰਮ ਚੱਲਦਾ ਤਾ।
ਮਾਸਾ ਭੁੱਲ ਵਾਲਾ ਉਹ ਲੈ ਕੇ ਆਇਆ ਕੇ ਦੇਖਦੇ ਮਾੜਾ ਸਿੱਧਾ ਨਹੀਂ ਆਉਂਦੇ ਆ, ਸਿੱਧੇ ਹੀ ਆ ਡਾਇਰੈਕਸ਼ਨ। ਹਾਂ, ਮਾਸਾ ਭੁੱਲ ਵਾਲਾ ਫਰਕ ਲੈ ਕੇ ਆਇਆ।
ਹਾਂ, ਆ ਇਹਦੇ ਦੁੱਲੇ ਦਾ ਫਰਕ ਹੈਗਾ, ਇਹਦੇ ਦੁੱਲੇ ਦਾ ਫਰਕ ਕਿਆ, ਇਹਦੇ ਵੀ ਉਹੀ ਕੁਛ ਹੈ।
ਨਹੀਂ, ਇਹਦਾ ਫਰਕ ਆ ਥੋੜਾ ਜਿਹਾ, ਇਹਦਾ ਫਰਕ ਆ ਥੋੜਾ ਜਿਹਾ ਰੰਗ ਦਾ। ਮੇਰਾ ਫਰਕ ਨਹੀਂ ਹੈ, ਮੇਰਾ ਪੀਲਾ, ਤੇਰਾ ਖੱਟਾ ਏ, ਤੇਰਾ ਗੋਲਡਨ ਪੀਲਾ, ਤੇਰਾ ਉਹ ਆ ਲੈਮਨ ਉਹ ਆ ਯਾ
ਆਹੋ, ਮੇਰਾ ਵੀ ਤਾਂ ਪੀਲੇ ਜਿਹੜਾ ਫਟਕਾ। ਉਹ ਚੱਲ ਮਾੜਾ ਮੋਟਾ ਦਾ ਫਰਕ ਹੁੰਦਾ ਹੀ ਹੈ। ਨਹੀਂ ਨਹੀਂ ਨਹੀਂ, ਚੱਲ ਕੋਈ ਹੁੰਦਾ ਹੀ ਇੰਨਾ ਕੁ ਫਰਕ,
ਭੋਲੂ ਦਾ ਜ਼ਿਆਦਾ ਹੀ ਆ।
ਮਾੜਾ ਮੋਟਾ ਫਰਕ ਹੁੰਦਾ ਹੀ ਹੈ। ਉਹ ਬਈ ਲੱਗੇ ਲੋਕ।
ਆਉਂਦਾ ਠੱਕਾ ਟੱਕੀ, ਤੈਨੂੰ ਡਰ ਨਹੀਂ ਫਿਰ ਇਹਨੂੰ ਐ ਟੱਚਨ ਮਚਨ ਕਰ ਦੇਣਾ।
ਗੱਡੀ ਵਾਲੇ ਨੂੰ ਪਰਸੋਂ ਨੂੰ ਕਹਿ ਦੇਵਾਂ ਫਿਰ,
ਅਰੇ ਲੈ ਆ ਗਿਆ ਬਸ, ਠੀਕ ਹੈ।
ਠੀਕ ਹੈ? ਨਾਲੇ ਉਹਨੂੰ ਕੱਲ ਦਾ ਟਾਈਮ ਹੋਊਗਾ, ਪਰਸੋਂ ਨੂੰ ਪੱਕਾ ਕਹਿ ਦੇਣਾ ਉਹਨੂੰ।
ਇੰਨਾ ਕੁੱਚਾ ਇੰਨਾ ਕਾ ਰਹਿਣ ਦੀ, ਉੱਚਾ ਸਾਲੇ ਰਹਿਣ ਦੇ ਯਾਰ। ਠੀਕ ਆ ਉਰੇ ਇੰਨਾ ਕੁੱਚਾ ਠੀਕ ਆ, ਡਾਲਾ ਮਾੜਾ ਉੱਚਾ ਚਾਹੀਦਾ ਪਿੱਛੇ ਤੇ ਨਹੀਂ।
ਹੈਂ? ਆਹੋ ਠੀਕ ਹੈ,
ਠੀਕ ਆ, ਠੀਕ ਆ, ਓਕੇ ਆ। ਮਸਲੇ ਨੇ ਕਰਤਾ, ਓਕੇ ਆ ਬਸ। ਇਹੀ ਤਾਂ ਦੇਖਣਾ ਉਹਨਾਂ ਸੀ ਬਸ, ਇਹੀ ਤੋਂ ਤਾਂ ਦੇਖਣਾ ਉਹਨਾਂ ਨੇ, ਹੋਰ ਕੀ ਦੇਖਣਾ।
ਲਾ ਦੋ ਲਾ ਦੋ ਇਹਨੂੰ, ਨਿਬੇੜ ਦੇ ਕੰਮ ਹੁਣ ਸਵੇਰੇ ਸਾਜਰੇ ਰੰਗ ਕਰਨ ਲੱਗ ਜਾ ਇਹਨੂੰ।
ਕਰ ਦੇਣਾ, ਕਰ ਦੇਣਾ, ਕਰ ਦੇਣਾ
ਮੈਨੂੰ ਬਾਈ ਦਾ ਫੋਨ ਅੱਜ ਵੀ ਆ ਲਿਆ ਹੁਣ।
ਹੈ।
ਮੈਂ ਕਿਹਾ ਵੀ ਮੈਂ ਹੁਣ ਗਿਆ ਨਹੀਂ ਹੈਗਾ, ਪਾਣੀ ਲੱਗਿਆ ਵਾ ਲਾਉਣ, ਵੀ ਜਾ ਕੇ ਦੇਖਦਾ ਤਿਆਰ ਹੋਇਆ ਵਾ ਹੋਣਾ ਜਿਹੜੇ ਹਿਸਾਬ ਨਾਲ ਕੱਲ੍ਹ ਦੇ ਲੱਗੇ ਵੇ ਤੇ।
ਅੱਛਾ,
ਵੈਸੇ ਹੈ ਤਾਂ ਤਿਆਰ ਆ, ਪਾਈਪ ਰਹਿ ਗਏ ਉੱਪਰ ਲੱਗਣ ਵਾਸਤੇ, ਆ ਪਾਈਪ ਬਣਿਆ ਪਿਆ ਇੱਧਰ, ਬਸ ਰੱਖ ਕੇ ਵੈਲਡ ਹੋ ਜਾਣਾ।
ਇੱਥੇ ਖੜੀ ਰਹਿਣ ਦੀ, ਇੱਥੇ ਬਾਹਰ ਇੱਥੇ ਰਹਿਣ ਦੀ, ਅੰਦਰ ਤਾਂ ਕਿਆ ਕਰਨੀ, ਰਹਿਣ ਦੇ, ਇੱਥੇ ਬਾਹਰ ਹੀ ਰਹਿਣ ਦੇ। ਇਹ ਬਰਾਬਰ ਹੀ ਖੜੀ ਕਰਨੀ ਬਸ। ਇਹ ਅੰਦਰ ਕਰਨੀ ਆ, ਇਹ ਨਿਕਲ ਜਾਂਦੀ ਮੋਟਰ ਨਾ ਸਾਰੇ ਰਹਿਣ ਦਿੱਤਾ ਜਾਵੇ।
ਇਹਦੀ ਉਹ ਕਰਾ ਲੈਂਦੀ ਕਟਿੰਗ ਜਿਹੜੀ ਕਰਾਉਣੀ ਸੀ, ਜਿਹੜੀ ਕਟਿੰਗ ਕਰਾਉਣੀ ਸੀ।
ਲੇਜ਼ਰ ਕਟਿੰਗ,
ਹਾਂ,
ਲੇਜ਼ਰ ਕਟਿੰਗ ਆਏ ਤੇ ਆਹ ਸਿੱਧੇ ਕੱਟ ਕੇ ਦੇਣੇ ਪੈਣੇ ਤਾਂ ਜਾਂਦੀ ਉਹ ਇੱਦਾਂ ਸਿੱਧੇ ਦੇਣੇ ਪੈਣੇ ਕੱਟ ਕੇ।
ਕਿਆ ਹੋ ਗਿਆ?
ਮਲਕਾ ਦੇਖੀ ਕਿੰਨੀ ਹੁੰਦੀ, ਜ਼ਿਆਦਾ ਤਾਂ ਨਹੀਂ ਹੁੰਦਾ ਉੱਪਰ ਨੂੰ, ਜ਼ਿਆਦਾ ਤਾਂ ਨਹੀਂ ਹੁੰਦਾ ਉੱਪਰ ਨੂੰ।
ਅੱਧੇ ਕਿ ਤਿੰਨੇ ਬਣਾਉਣੇ ਲੰਮੇ ਘੁਮਾ ਦੇ ਇਹਨੂੰ।
ਫੇਰ ਤੇਰਾ ਲੇਜ਼ਰ ਕਟਿੰਗ ਦਾ ਕੰਮ ਫੇਰ ਰਹਿ ਜਾਣਾ।
ਇੱਕੇ ਜਿਹੇ ਲਾਈ ਹੁਣ ਮਾੜੇ ਥੱਲੇ ਪੱਕਾ ਕਰ ਦੇ ਥੋੜਾ ਉੱਪਰ ਪੱਕਾ ਕਰਨਾ ਤਾਂ ਮਾਰ ਦੇ।
ਉਹ ਕਟਿੰਗ ਜੀ ਵਾਲਾ, ਲੇਜ਼ਰ ਕਟਿੰਗ ਵਾਲਾ ਕੰਮ ਫੇਰ ਰਹਿ ਜਾਣਾ ਥੋੜਾ।
ਇੱਧਰ ਕਿਹੜਾ ਕੰਧੇ ਖਾਂ ਲੜੀ ਮੈਂ ਆ ਲੱਗਿਆ ਵੀ ਖਾਨੇ ਤਿਰਛੇ ਵੱਢ ਕੇ ਦੇਣੇ ਪੈਣੇ ਆ, ਤਿਰਛੇ ਫਰਮੇ ਦਾ ਚੱਕਰ ਪੈਂਦਾ ਹੋ ਜੂਗਾ।
ਉਹ ਮਾਸੜਾ ਠੀਕ ਠਾਕ ਆ?
ਠੀਕ ਰਹੇਗਾ ਤਾਂ ਉਹ ਬੈਲਟ ਵਾਲਾ ਸੈੱਟ ਨੂੰ ਦੇ ਦੇ ਤੂੰ।
ਉਹ ਨਹੀਂ ਦੇਣ ਆਇਆ ਸੀ। ਕਹਿੰਦੇ ਕਿ ਵੈਲਡਿੰਗ ਦਾ ਸੈੱਟ ਉਹਨੂੰ ਦੇ ਦਈਏ ਅਸੀਂ। ਅਰੇ ਵੀ ਤੇ ਫਿਰ ਫਿਰਦੇ ਮਾਸੜ।
ਟਾਂਕਾ ਲਾ ਮਾੜਾ ਥੋੜਾ।
ਇਹ ਵੀ ਗੁਣੀਆਂ ਚ ਲੱਗਦੀ ਹੈ।
ਉਹ ਮਾਸੜ ਕਿਆ ਚੀਜ਼ ਨਹੀਂ ਅੱਜ ਕੱਲ੍ਹ ਗੁਣੇ ਸਾਰੇ ਗੁਣੇ ਚ ਲੱਗਦੇ ਹੁਣ। ਕਿਆ ਕਰੀਏ,
ਦੋ ਹੱਥ ਤੁਹਾਨੂੰ ਘੱਟ ਹੈ ਨਾ, ਚਾਰ ਚਾਹੀਦੇ ਤੁਹਾਡੇ ਦਾ ਮਿਸਤਰੀ। ਆਹੋ ਬਈ, ਕਦੇ ਕਦੇ ਕੁਛ ਫੜਨਾ ਪੈਂਦਾ, ਕਦੇ ਕੁਛ ਫੜਨਾ ਪੈਂਦਾ।
ਕਿਆ ਕਰੀਏ? ਆਈ ਦੇਖਿਆ ਹੈ ਹੈ ਕਿ ਨਹੀਂ?
ਹੂੰ।
ਇਹਨਾਂ ਦੋਹਾਂ ਨੂੰ ਜਹਾਜ਼ ਇਕੱਠਾ ਚੜਾਉਣਾ।
ਅੱਛਾ, ਫਾਲ ਯਾਰ ਜਿੰਦਾ ਹੈ।
ਹਾਲ ਯਾਰ ਉਹ
ਅੱਛਾ।
ਇਹਦਾ ਜਗਾੜ ਇਹਨੂੰ ਵੀ ਕੱਲ ਨੂੰ ਰੰਗ ਮਾਰਨਾ,
ਹਾਲੇ ਹੱਥੇ ਤੇ ਜਗਾੜ
ਹੂੰ।
ਇਹਨੂੰ ਵੀ ਕੱਲ ਨੂੰ ਰੰਗ ਮਾਰਨਾ ਜਦੋਂ ਇਹਨੂੰ ਪ੍ਰਾਈਮਰ ਮਾਰਨਾ ਪਰ ਪਹਿਲਾਂ।
ਸਮਝ ਲਿਆ। ਹੁਣ ਇਹ ਆਈ ਵੱਡੇ ਮੈਂ ਨਾ ਪਲੀਟ ਜੇ ਤਾਂ
ਤੇਰੇ ਹਾਂ ਵੱਡੇ ਵੇ ਆ, ਵੱਡੇ ਵੇ ਆ, ਪਿੱਛੇ ਵਾਲੇ ਵੱਡੇ ਹੋਣਾ ਪੇਪਰ ਉਹ ਲਾ ਕੇ ਦੇ ਲਾਉਣਾ ਸਹੀ। ਇਹ ਬੱਚਾ ਰਹਿ ਗਿਆ, ਹੈਂਡਲ ਨਹੀਂ ਲਾਉਣਾ ਇਹਨੂੰ, ਹੈਂਡਲ ਵੀ ਲਾਉਣਾ ਹੈਂਡਲ ਕਿਆ ਲੈ ਕੇ ਯਾਰ ਮਤਲਬ
ਹੈ ਹੈਂਡਲ ਲਾਉਣਾ ਸੱਚ? ਹਾਂ ਹਾਂ, ਉਹ ਬਾਈ ਕਹਿੰਦਾ ਵੀ ਹੈਂਡਲ ਜ਼ਰੂਰ ਲਾਈ ਮਾਸੇ ਚੱਕਣੇ ਵਾਲੇ ਯਾਰ।
ਚੱਕ ਲੂਗਾ ਕਿਹੜਾ ਵੀ ਕੌਣ ਚੱਕ ਲੂਗਾ ਦੱਸ ਮੈਨੂੰ।
ਚੱਲ ਚੱਕੇ ਨਾ ਚੱਕੇ, ਉਹਦਾ ਕਿਹਾ ਬਾਈ ਨੂੰ ਲਾ ਦੇ ਤੂੰ ਦੋ ਹੈਂਡਲ ਇਹਨੂੰ।
ਚੱਕਣੇ ਦੀ ਕਹਿ ਬਾਈ ਨੇ ਇਹਦਾ ਰੁੜਨੇ ਵਾਲੀ ਆ।
ਹਾਂ, ਰੁੜਨੇ ਵਾਲਾ ਤਾਂ ਹੈਗਾ, ਕਈ ਵਾਰ ਹਿਲਾਉਣਾ ਪੈ ਜਾਂਦਾ।
ਤੈਨੂੰ ਤਾਂ ਜਾਣਾ ਜਿਹੜਾ ਅੱਡਾ ਲਾਉਣਾ ਹੱਥ ਹੋਊਗਾ ਜਾਂ ਖਿੱਚ ਲੈਣਾ ਮੈਂ ਤੇਰੇ ਫੜ ਕੇ ਸਾਹਮਣੇ ਖਿੱਚ ਲੈ ਜਾਏ।
ਕੋਈ ਨਾ, ਤੂੰ ਤਾਂ ਬਹੁਤ ਕਹਿੰਦਾ, ਤੂੰ ਕਹਿੰਦਾ ਟਰੈਕਟਰ ਮਗਰ ਪਾ ਕੇ ਲੈ ਜਾ।
ਤੂੰ ਨਿੱਕਾ ਮਾਰ ਕੇ ਮੈਂ ਲਾ ਦੂੰਗਾ।
ਮੈਂ ਨਹੀਂ ਗੁੱਸਾ ਕਰਨਾ
ਨਾ ਮੈਂ ਤਾਂ ਨਹੀਂ ਗੁੱਸਾ ਕਰਦਾ, ਮੈਂ ਤੁਹਾਨੂੰ ਦੱਸਣਾ ਤਾਂ ਦੱਸਤਾ ਤਾਂ ਲਾ ਦੇਣੇ।
ਤੂੰ ਨਾ ਗੁੱਸਾ ਕਰੀ।
ਹੋ ਜੂ ਅੱਜ ਇਹ ਗੁਣੀਆਂ ਚ।
ਮਾਸੜ ਕੀ ਕਰੀਏ? ਮੈਂ ਕਿਹਾ ਉੱਪਰ ਨੂੰ ਚਲੇ ਜਾਂਦਾ। ਹੁਣ ਅਸੀਂ ਦੁਨੀਆ ਨਹੀਂ ਕਰਨਾ ਮਾਸੜ।
ਹੂੰ।
ਹਾਂ, ਕਿੰਨੇ ਦਾ ਆ ਗਿਆ?
ਹੂੰ।
ਲਾ ਪਿੱਛੇ ਟਾਂਕਾ।
ਉਹਨਾਂ ਦਾ ਪਾਸਾ ਫਿਰ ਆਹ ਜ਼ਿਆਦਾ ਲੰਬੀ ਜਿਹੀ ਵੱਢ ਲਈ ਤੂੰ।
ਮੂਹਰੇ ਵਾਲਾ, ਮੂਹਰੇ ਵਾਲਾ ਪਾਸਾ ਜ਼ਿਆਦਾ ਹੋਆ।
ਥੱਲੇ ਹੁੰਦਾ ਤਾਂ ਆਉਣਾ ਬਸ।
ਮੂਹਰੇ ਮਾਰ ਲਾ ਤਾਂ ਲਾਇਆ ਫੜੀ ਗਿਆ। ਮੂਹਰੇ ਮਾਰ ਕੇ ਆਇਆ ਖੁੰਝੇ ਮਾਰ ਲੈ ਇੱਥੇ ਆ ਪੈਪ ਦੇ ਖੁੰਝੇ ਜੇ ਇੱਥੇ। ਹਾਂ ਹੂੰ
ਢਾਈ ਆ।
ਹੂੰ
ਚੱਲ ਪਿਆ।
ਹੂੰ
ਦੋ ਹੋ ਗਿਆ।
ਚੱਲ ਗਈ ਹੈ ਪਿੱਛੇ ਵੱਧ ਹੋਣੀ ਚਾਹੀਦਾ ਮੇਰਾ।
ਪਿੱਛੇ ਹੁਣ ਤੇਰੇ ਢਾਈ ਆ, ਤੇ ਪੰਜ ਡੇਢ।
ਮੂਹਰੇ ਵੀ ਮੂਹਰੇ ਮਾਰ ਕੇ ਡੇਢ।
ਆਹ ਕਰ ਤੂੰ ਜਿਹੜੇ ਪਿੱਛੇ ਟਾਂਕਾ ਲਾ ਕੇ ਤੇ ਉੱਧਰ ਦੱਬ ਲੱਗੇ ਆ।
ਹਾਂ ਲਾ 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 ਲਾ
ਉਹ ਟਾਂਕਾ ਦੇ ਉੱਪਰ ਲਾਉਣਾ ਪਿੱਛੇ ਪਲੇਟ ਤੇ ਕਰਨਾ।
ਕਰਦਾ ਯਾਰ
ਦੁੱਲੇ ਸਟicker ਕਟਾ ਲਿਆ ਆ।
ਇੱਕ ਤਾਂ ਕਟਾ ਲਿਆ ਤਾਂ ਕੱਲ ਭੈਣ ਚੋਦ ਉਹਨੇ ਤਾਂ।
ਝੰਡਾ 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 ਕੱਟ ਹੋ ਗਿਆ।
ਉਹ ਯਾਰ ਉਹਨੇ ਤਾਂ ਇੰਨਾ ਟਾਈਮ ਲਵਾਇਆ ਮੇਰਾ ਉੱਥੇ, ਮੈਨੂੰ ਚਾਰ ਸਾਢੇ ਚਾਰ ਵੱਜ ਗਏ ਉੱਥੇ।
ਨਹੀਂ ਤੇਰੇ ਘਰੇ ਇੱਕ ਕੱਟੇ ਵੀ ਨੀ ਜਾਂਦੇ ਨੂੰ।
ਯਾਰ ਇੱਕ ਦੋ ਕੱਟੇ ਹੋਏ, ਬਾਕੀ ਭੁੱਲ ਗਿਆ। ਮੈਂ ਕਿਹਾ ਨਾਲ ਤੈਨੂੰ ਮੈਂ ਪਈ ਆ ਉਹਦੇ ਕਰਕੇ ਦੇਖ ਕੇ ਕਰ
ਆ ਇਹਨੂੰ ਮਿਣ ਕੇ ਨਾ ਫੋਨ ਕਰਦੇ ਉਹਨੂੰ, ਆ ਕਟਵਾ ਲੈ ਲੇਜ਼ਰ ਕਟਿੰਗ ਜਿਹੜੀ।
ਮਿਲ ਕੇ ਨਹੀਂ ਆਹ ਫਾਰਮਾ ਲੈਣਾ ਪੈਣਾ ਪਿੱਛੇ ਵਾਲਾ ਮੈਨੂੰ, ਜਿਹੜਾ ਕੋਨਾ ਕੱਟਣਾ ਆਹ ਬਾਕੀ ਦਾ ਇੱਕ ਨਹੀਂ ਕੱਟ ਦੇਣੇ ਇਹ।
ਹਾਂ, ਅੱਛਾ,
ਆਹ ਕੱਟ ਕੇ ਦੇਣਾ ਪੈਣਾ ਉਹਦੇ ਜਿਹੜਾ ਖੁੰਝਾ ਆਹ ਆਹ ਖੁੰਝੇ ਦਾ ਮੈਨੂੰ ਉਹ ਦੇਣਾ ਪੈਣਾ ਕੱਟ ਕੇ। ਉਹਨੇ ਆਪਣੀ ਚਾਦਰ ਤੋਂ ਕੱਟ ਕੇ ਦੇਣਾ ਤਾਂ ਡੈਡੀ ਨੂੰ ਭੇਜ ਦੇਣਾ, ਸਾਨੂੰ ਕਟਾ ਲਿਓ ਫਿਰ।
ਹੁਣ ਅੱਜ ਭੇਜ ਦੂੰਗਾ ਫੇਰ ਤਾਂ ਠੀਕ ਹੈ, ਜਦ ਚੱਲੀ ਜਾਵੇ।
ਭੇਜ ਦੋ ਡੈਡੀ ਨੂੰ। ਹਾਂ, ਉਹ ਕੱਢਦੇ ਛੇਤੀ ਕੱਢ ਦਿੰਦਾ ਤਾਂ ਟਾਈਮ ਘੱਟੇ ਲਾਉਂਦੇ ਯਾਰ।
ਉਹ ਤੇਰੇ ਕੋਲ ਪਰਚੀ ਹੈਗੀ, ਉਹਨਾਂ ਨੂੰ ਭੇਜ ਦੀ ਜਿਹੜੀ ਕੱਟਣਾ ਇਹਦਾ ਫਾਰਮ, ਸਿੰਧ ਫਾਰਮ ਕਿਆ ਲਿਖਿਆ ਵਾ।
ਫਿੰਡ ਫਾਰਮ ਉਹ ਤਾਂ ਮੈਂ ਇਹਦੇ ਲਿਖ ਕੇ ਭੇਜ ਦੇਣਾ, ਡੈਡੀ ਦੱਸ ਦੇਣਾ।
ਹਾਂ, ਅੱਛਾ, ਤੇਰੇ ਕੋਲ ਪਰਚੀ ਹੈਗੀ ਆ?
ਇੱਥੇ ਫਿੰਡ ਆਉਣਾ, ਇੱਥੇ ਫਾਰਮ ਆਉਣਾ, ਉੱਧਰ ਫਿੰਡ ਆਉਣਾ, ਇੱਧਰ ਫਾਰਮ ਆਉਣਾ।
ਨਹੀਂ ਤੈਂ ਕਿੱਥੇ ਆਪਣਾ ਨੰਬਰ ਕਿੱਥੇ ਲਿਖਣਾ ਮੈਂ?
ਇੱਥੇ ਲਿਖਣਾ ਇੱਥੇ ਨੰਬਰ, ਇੱਥੇ ਮਾਰਕਾ, ਇੱਥੇ ਮਾਰਕਾ।
ਹੂੰ, ਠੀਕ ਹੈ।
ਇੱਕ ਨੰਬਰ ਇਹ ਫਾਰਮ ਨੂੰ ਪਹੁੰਚੇ ਕਰਕੇ
ਬੇਲ ਤੇ ਸਾਫ ਹੈ, ਸਾਫ ਹੈ ਬੇਲ ਜੀ।
ਹੈਂ।
ਇੱਧਰ ਪਏ ਪਿਆ ਵਾ ਆਹ ਜਿਹੜੇ ਉੱਤੇ ਪਿਆ।
ਜਿਹੜੇ ਦੂਏ ਲਾਏ ਤੋਂ ਇੱਕ ਮੈਲਾ ਜਿਹਾ ਸਾਫ ਨਹੀਂ ਰੰਗ ਮਾਰ ਕੇ। ਹਾਂ, ਮੈਂ ਦੱਸਤਾ, ਹੋਰ ਰੰਗ ਉਤਰ ਜਾਂਦਾ ਉਹਦਾ।
ਉਹ ਮੈਂ ਇਹਨੂੰ ਮੈਂ ਹੁਣ ਕਹਿੰਦਾ ਘਰ ਬਣਾਇਆ, ਮੈਂ ਤਾਂ ਰੰਗ ਮਾਰ ਦੂੰਗਾ ਯਾ ਮੇਲ ਜੇ ਨੂੰ ਕਹਿਣਾ ਮੈਲਾ ਜਿਆਦਾ ਇੱਕ ਹੁਣ ਹੋਏ ਜਾਂਦੇ, ਉਹ ਵੀ ਤਾਂ ਆਇਆ ਉਹ ਲਿਆ ਕੇ ਛੱਡ ਥੱਪਾ ਜਾਇਆ ਉਹ ਦੇਖਦੇ ਵਿਚਾਰੇ।
ਹਾਂ, ਉਹ ਰੰਗ ਉਤਰਿਆ ਵਾ ਹੁੰਦੀ ਗੱਲ ਹੋਰ ਆ, ਜਿਹੜਾ ਹੋਇਆ ਵਾ ਰੰਗ।
ਉਹ ਤਾਂ ਹੈ ਵੀ ਇੱਕ ਪਲਾਸਟਿਕ ਆ ਨਾ ਉੱਪਰ ਚੜੀ ਵੀ ਟੱਕਰ ਆਇਆ, ਉਹ ਕਿਹੜੇ ਲੋਹਾ ਉੱਪਰ ਚੜਿਆ, ਉੱਪਰ ਪਲਾਸਟਿਕ ਚੜਾਈ ਲੋਹੇ ਤੇ ਆਦਾ ਰੌਲਾ ਯਾਰ, ਹੋਰ ਤਾਂ ਕੋਈ ਰੌਲਾ ਨਹੀਂ ਹੈਗਾ।
ਅੱਛਾ,
ਦੇਖ ਲੈ ਆਪਣੇ ਸਾਫ ਨਹੀਂ ਹੈਗੇ, ਫਿਰ ਬਾਅਦ ਚ ਨਾ ਕਹੀਂ। ਆ ਤਾਂ ਵੱਢਣੇ ਆ, ਮੈਂ ਵੱਢਣੇ ਆ ਥੋੜੇ ਵੱਢ ਕੇ ਕਰਦਾ। ਦੇਖੋ ਤਾਂ ਲਾਉਣੇ ਆ, ਖੜ ਜਾ। ਛੋਟੇ ਆ ਨਟ।
ਇਹ ਤਾਂ ਨਾਲ ਛੋਟੇ ਆ, ਉਹ ਬੜਾ ਰੰਗ ਲਾਈ ਉਹਦਾ ਘੱਟ ਛੋਟਾ ਦਾ ਉਹ।
ਆਹ ਇੱਕ ਛੋਟਾ ਇੱਕ ਬੜਾ ਦੇਖੋ, ਤਾਂ ਹੀ ਕਹਿੰਦਾ ਤੈਨੂੰ ਲਿਆ ਦੇ ਯਾਰ ਤੂੰ ਨਟ, ਕਿਆ ਗੱਲ ਆ।
ਹਾਂ ਯਾਰ, ਦੁਕਾਨ ਤੁਸੀਂ ਆਪਣਾ ਇੱਥੇ ਨਟ ਲਿਆ ਕੇ ਰੱਖਿਆ ਕਰੋ, ਕਰਦੇ ਕਿ ਤੁਸੀਂ ਲੈ ਜਾਂ ਬੰਦਾ ਆ ਗਿਆ ਉਹਨੂੰ ਸਮਾਨ ਲੈਣ ਭੇਜ ਦਿਆ ਕਰੋ ਪਿੱਛੇ ਦੇ।
ਉਹ ਯਾਰ ਨਟ ਮੇਰੇ ਯਾਰ ਨਹੀਂ ਹੈਗੇ। ਉਹ ਮਾੜਾ ਮੋਟਾ ਕੰਮ ਤਾਂ ਕਰਿਆ ਕਰ ਇੰਨਾ ਯਾਰ, ਫਾਇਦਾ ਕੀ ਆ।
ਨਾ ਨਾ, ਮੈਂ ਨਹੀਂ ਕਰਨਾ ਗਾ, ਮੋਟਰਸਾਈਕਲ ਖੜਾ ਲੈ ਜਾ, ਜਹਾਜ਼ ਚੱਕ ਕੇ ਲਿਆ ਜਿੱਥੇ ਲਿਆਉਣੇ ਦਾ।
ਨਟਾਂ ਦਾ ਬਗੈਰ ਮੇਰੀ ਗੱਡੀ ਨਹੀਂ ਹੋਣੀ।
ਹੈਂ,
ਉਹ ਨਟਾਂ ਦੇ ਬਗੈਰ ਮੇਰਾ ਕੰਮ ਖੜ ਜਾਣਾ।
ਮੈਨੂੰ ਆ ਤੇਰੇ ਬੇਲਚੇ ਦਾ ਰੰਗ ਆ ਜੇ ਲੱਗਦਾ, ਵਿੰਗਾ ਡੇਢਾ ਜਿਹਾ ਲੱਗਦਾ ਰੰਗ ਐ ਸਾਫ ਹੋਣੇ ਚਾਹੀਦੇ, ਕਾਲੇ ਚਮਕ ਸ਼ਾਹ ਮੂਹਰੇ।
ਹੂੰ ਇੰਨਾ ਡੇਢਾ ਲੱਗਦਾ ਆ ਤਾਂ ਮਿੱਟੀ ਪਈ ਵੀ ਨਾ ਪਤਾ, ਰੰਗ ਮਾਰ ਦੂੰਗਾ ਇੱਕ ਵਾਰੀ।
ਕਾਲੇ ਤਾਂ ਵੈਸੇ ਹੋਣੇ ਸਾਰੇ ਐ ਐ ਤਸਲੇ ਜੇ ਮੈਂ ਮਾਰਦੀ ਜਿਹੜਾ ਥੱਲੇ ਆ ਤਾਪੜਾ ਜਿਹਾ।
ਕੱਲ ਤਾਂ ਵੱਢ ਹੋਣੇ ਆ। ਉਹ ਆ ਤਾਂ ਊਂ ਹੋਇਆ ਵਾਹ ਹੋ ਜਾਣਾ, ਇਹਨੇ ਵੱਢਣਾ ਹਲੇ ਮੈਂ।
ਅੱਛਾ, ਧੋ ਕੇ ਦੇਖ ਨਾ, ਸਾਫ ਹੋ ਜਾਊਗੇ ਫਿਰ ਠੀਕ ਹੈ।
ਸਾਫ ਤਾਂ ਹੋਣਾ, ਮਿੱਟੀ ਉਹ ਆਲਾ ਉਹ ਤਾਂ ਕੁਛ ਨਹੀਂ ਹੋਣਾ ਇਹਨਾਂ ਨੂੰ, ਮਾਰ ਦਾਂਗੇ ਰੰਗ ਕੋਈ ਨਹੀਂ।
ਹੂੰ, ਉਹ ਕੇ ਲਿਖਿਆ ਹੋਇਆ ਇਹਦੇ ਉੱਪਰ?
ਅਲਫਾ ਅਲਫਾ
ਅਲਫਾ, ਅਲਫਾ।
ਇਹ ਬਾਹਰ ਤੇ ਆਇਆ ਨਾ ਚਾਈਨਾ ਦੇ ਅਲਫਾ ਦੇ ਆ।
ਹਾਂ, ਇਹ ਛੋਟੇ ਕਰਨੇ ਪੈਣੇ ਬਾਈ ਵੱਢ ਕੇ ਥੋੜੇ ਜਿਹੇ।
ਉਹ ਅੱਗੇ ਪਤਾ ਨਹੀਂ ਕਰਦੇ ਅਲਫਾ ਥੀਟਾ ਸਾਈਨ, ਉਹੀ ਆ ਉਹੀ ਆ ਅਲਫਾ ਥੀਟਾ ਸਾਲਾ ਥੀਟਾ
ਹਾਂ, ਅਲਫਾ ਥੀਟਾ ਟੈਨ ਬੜੇ ਆ, ਉਹ ਦੂਏ ਮੈਂ ਕਿਹਾ ਬੰਨਣੇ ਪੈਣੇ ਥੋੜੇ ਜਿਹੇ।
ਆ। ਵੱਢਣੇ ਥੋੜੇ ਥੋੜੇ ਇੰਨੇ ਨੇ ਵੱਢ ਦੇਣੇ ਥੋੜੇ ਵਿੱਚ ਆ। ਪਹਿਲਾਂ ਕਹਿੰਦਾ ਵੀ
ਠੀਕ ਆ, ਰੱਖ ਉਰੀ, ਰੱਖ ਲੈ, ਉਰੀ ਲਾਉਣੇ ਆ ਇਹ।
ਉਹਨੂੰ ਕਿਆ ਹੋ ਗਿਆ, ਉਹ ਕਿਆ ਕਰਦਾ ਵੀ ਦੁਕਾਨ ਨੂੰ ਆ ਜਾਂਦਾ, ਕਿਆ ਹੋ ਗਿਆ?
ਹੈ
ਪਤੰਗਾ ਉੱਪਰ ਆ, ਚੜ ਜਾ।
ਹੁਣ ਨਿਆਣਾ ਨਾ ਹੀ ਕੋਈ ਦੇਖਣਾ ਪਤੰਗ ਨੂੰ, ਨੱਠੇ ਫਰੀ ਜਾਣੇ ਨੇ।
ਹੈਂ ਉੱਪਰ ਆ ਟੀਨਾਂ ਦੇ, ਚੜ ਜਾ। ਮੁੰਸ਼ੀ ਦੀ ਦੁਕਾਨ ਮੂਹਰੇ ਪੌੜੀ ਲੱਗੀ ਵੀ ਆ।
ਲੈ ਬਾਈ, ਇੱਕ ਇੱਕ ਪਤੰਗ ਪਿੱਛੇ ਕਿੰਨਾ ਨੱਠੇ ਭੱਜੇ ਹੋਏ ਤੇ ਨਾ ਮੋਟਰਸਾਈਕਲ ਦੇਖਣਾ ਨਾ ਗੱਡੀ ਦੇਖਣੀ ਆਉਂਦੀ।
ਦੋ ਰੁਪਏ ਦਾ ਪਤੰਗ ਪਿੱਛੇ ਲੱਤਾਂ ਤੜਾਉਣ ਨੂੰ ਫਿਰਦੇ ਲੈ
ਹਾਂ,
ਕਿਆ ਪਤੰਗ ਹੁੰਦਾ।
ਲੰਬਾ ਜਿਹਾ ਰਹਿ ਸਾਰਾ ਕੱਢਣਾ
ਲਓ ਜੀ, ਚਲਾਤੀ ਮੋਟਰ ਆ ਗਈ ਤੀ ਲਾਈਟ ਟਾਈਮ ਕਰੇ ਵੀ ਦਸ ਵੱਜ ਕੇ ਤੇਤੀ ਕੁ ਮਿੰਟ ਪਰ ਤਕਰੀਬਨ ਆਈ ਹੈ। ਬਾਕੀ ਆਪਾਂ ਨੇ ਦੋ ਕਿਆਰੇ ਬਣਾਏ ਵੇ ਆ, ਗੱਬੇ ਤਿਰਛੀ ਡੌਲ ਪਾਈ ਵੀ ਹੈ। ਪੰਤਾਲੀ ਮਿੰਟ ਸਮਝ ਲਓ ਵੀ ਇੱਕ ਕਿਆਰੇ 'ਚ ਪਿਆ, ਡੇਢ ਘੰਟੇ 'ਚ ਅੱਧਾ ਕਿੱਲਾ, ਤਿੰਨ ਘੰਟੇ ਦਾ ਕੰਮ ਹੈ ਜੇ ਚੱਲੀ ਜਾਵੇ ਸੈੱਟ। ਸਰਬਜੀਤ ਨੇ ਕੁਛ ਪਰਸੋਂ ਲਾਤਾ ਜੀ, ਕੁ ਰਹਿ ਗਿਆ ਤਾਂ ਕੱਲ੍ਹ ਇਹਨਾਂ ਦਾ ਭਰ ਗਿਆ। ਕੱਲ੍ਹ ਆਪਾਂ ਨੇ ਸਵੇਰੇ ਰੇਹ ਗੇਰਤਾ ਇਹਦੇ ਵਿੱਚ ਵੀ ਵੀ ਹੁਣ ਲੱਗ ਗਿਆ ਪਾਣੀ। ਜਾਣੀ ਕਣਕ 'ਚ ਜਾਨ ਜੀ ਪੈਂਦੀ ਆ ਪਾਣੀ ਲੱਗੇ ਦੇ ਬਾਅਦ। ਦੇਖੋ ਇਹਦਾ ਰੰਗ ਕਿਆ ਆਉਂਦਾ ਹੋ ਗਿਆ ਕਾਲਾ। ਕੱਲ੍ਹ ਦੇ ਭਰੇ ਵੇ, ਪੀ ਗਈ ਪਾਣੀ ਸਾਰੇ ਹੀ, ਖੇਤ ਪਏ ਆ ਸੁੱਕੇ। ਬਸ ਸਮਝ ਲਓ ਆਪਣਾ ਭਰਨੇ ਵਾਲਾ ਦਸ ਕੁ ਮਿੰਟ 'ਚ ਅੱਧਾ ਕਿੱਲਾ ਜਿਹੜਾ ਹੈਗਾ, ਬਾਕੀ ਫਿਰ ਹੇਠਾਂ ਛੱਡ ਦੇ। ਨੱਕਿਆਂ ਦੀ ਹੋ ਗਈ ਰਿਪੇਅਰ ਹੋਣੇ ਵਾਲੀ, ਪਤਾ ਨਹੀਂ ਮਸ਼ੀਨ ਮਸ਼ੂਨ ਵੱਜ ਗਈ ਯਾਰ, ਕੁਛ ਹੋ ਗਿਆ ਵੀ ਟੁੱਟੇ ਨੱਕੇ ਦਾ ਬਹੁਤ। ਨੱਕਿਆ ਰਹਿ ਗਿਆ ਹੇਠਲਾ ਭਰਨੇ ਨੂੰ ਆਪਣਾ। ਲਓ ਜੀ, ਨਿਬੜੇ ਜਾਣਾ ਕੰਮ ਤਕਰੀਬਨ ਡੇਢ ਘੰਟੇ ਵਿੱਚ ਆਪਣਾ ਉੱਪਰਲਾ ਭਰ ਗਿਆ ਇਹਦਾ ਉਹ ਖੇਤ। ਬਾਕੀ ਇਹਦੇ ਵੀ ਦੋ ਬਣਾਏ ਵੇ ਕਿਆਰੇ ਆਪਾਂ ਨੇ, ਤਿਰਛੀ ਡੌਲ ਪਾਈ ਵੀ ਉੱਥੇ ਵੀ। ਉਹ ਕਹਿ ਰਿਹਾ ਸਗਾਲਾ ਭਰ ਜਾਂਦਾ ਆ, ਥੋੜ੍ਹੀ ਡੌਲਾਂ 'ਚ ਖੱਡਾਂ ਜਿਹੀਆਂ ਪਈਆਂ ਵਿਕਣਾ ਨਾ ਇਹਨਾਂ ਦਾ, ਫਿਰ ਡਰ ਜਾ ਰਹਿੰਦਾ ਟੁੱਟਦੀ ਆ। ਵੈਸੇ ਖਾਲ ਆ ਇਹਦਾ, ਤਾਂ ਕਰਕੇ ਸਰ ਗਿਆ ਵੀ ਇਹ ਵੀ ਭਰ ਚੱਲਿਆ ਤਕਰੀਬਨ। ਬਸ ਮੀਂਹ ਵੀਹ ਕੁ ਮਿੰਟ ਦਾ ਖੇਲ ਹੋਰ ਹੈ ਵੀ ਉਹੀ ਤਿੰਨ ਘੰਟੇ ਵਿੱਚ ਕਿੱਲਾ ਆਪਣਾ ਭਰ ਜਾਣਾ। ਲਾਈਟ ਆਉਂਦੀ ਹੈ ਪੰਜ ਘੰਟੇ, ਪਤਾ ਪਤਾ ਚਾਰੇ ਸਮਝਦੇ ਤੇ ਸਾਢੇ ਤਿੰਨ ਭੱਜਣੀ, ਸਾਢੇ ਦਸ ਦੀ ਆਈ ਵੀ ਪੰਜ ਘੰਟੇ ਲਾਈਟ ਆ ਜਾਂਦੀ ਆ। ਬਾਕੀ ਪਾਣੀ ਲਾ ਕੇ ਕਣਕ ਦਾ ਰੰਗ ਦਾ ਫਰਕ ਬਾਕੀ ਪੈ ਜਾਂਦਾ, ਉਹ ਥੋੜ੍ਹਾ ਜਿਹਾ ਦਿਖਦੀ ਹੈ, ਉਹਦਾ ਫਰਕ ਹੋਰ ਹੈ। ਬਾਕੀ ਅੱਜ ਲੱਗਿਆ ਪਾਣੀ, ਸ਼ਾਮ ਤੱਕ ਹੀ ਨਾ ਪੀ ਜਾਣਾ ਪਾਣੀ, ਧਰਤੀ ਭੁੱਕੀ ਬਹੁਤ ਹੈ। ਇਹਦੇ ਵੀ ਬਿਜਾਈਆਂ ਛੋਈਆਂ ਵੀ ਹੈ, ਇਹ ਥੋੜ੍ਹੀ ਜਿਹੀ ਲੇਟ ਹੈ ਆ, ਇਹਦੇ ਵਿੱਚੇ ਸਾਰਾ ਕੁਝ ਕਰਿਆ ਵਾ। ਚਲੋ ਪਹਿਲਾਂ ਪਹਿਲਾਂ ਥੋੜ੍ਹੀ ਜਿਹੀ ਲੱਗਦੀ, ਫੇਰ ਠੀਕ ਹੈ, ਬਾਅਦ ਚ ਰੇਹ ਪੱਤ ਵਧੀਆ ਬਣ ਜਾਂਦਾ ਵਿੱਚੇ। ਕਣਕ ਸੋਹਣੀ ਜੰਮੇ, ਸੁਪਰ ਸੀਡਰ ਵਾਲੀ ਵੀ ਬੀਜੀ ਵੀ, ਪਰ ਅਵਾਰਾ ਡੰਗਰ ਖਰਾਬ ਕਰਨ ਲੱਗੇ। ਕੋ ਖੜੀ ਗਏ ਵਿੱਚ ਨੂੰ ਬੜੀ ਵੀ, ਉਹ ਲੱਗ ਵੀ ਖਾਣ ਇਹਨੂੰ ਹੁਣੇ। ਇੱਕ ਉਧਰ ਮੋਟਰ ਉਹ ਬੱਛਾ ਆਪਣੇ, ਉਹ ਉੱਥੇ ਖਰਾਬ ਕਰਦਾ। ਲਓ ਜੀ, ਆਪਣਾ ਭਰ ਗਿਆ ਤਾਂ ਉੱਧਰ। ਬਾਕੀ ਚਲੋ ਟਾਈਮ ਹੈਗਾ ਤਾਂ ਇੱਧਰ ਮਹਿਕ ਤੇ ਛੱਡਤੀ ਆਪਾਂ ਨੇ। ਥੋੜਾ ਜਿਹਾ ਖੜ ਗਈ ਵਿੱਚ ਵੀਹ ਕੁ ਮਿੰਟ, ਇਹਨੇ ਰੇਹ ਲਿਆਂਦਾ ਦਾ, ਰੇਹ ਰੂ ਗੇਰਿਆ, ਫਿਰ ਤਾਂ ਕਰਕੇ ਥੋੜਾ ਜਿਹਾ ਚੱਲਿਆ। ਇੱਕ ਜਿੰਕਾ ਰੇ ਨਾ ਬੂਸਟਰ ਜਿਹਾ ਪਾਇਆ, ਉਹ ਰਲਾ ਕੇ ਇਹਨੂੰ ਦਿੱਤਾ ਫਟਾਫਟ ਗੈਲ ਦੀ ਗੱਲ ਮਾਂ ਗੇਰ। ਚਲੋ ਭਰ ਜਾਣਾ ਕੁਛ ਨਾ ਕੁਛ ਤਾਂ, ਬਲਾ ਇੱਕੇ ਗੈਰਾ ਭਰੂਗਾ ਇਹਦਾ। ਤਕਰੀਬਨ ਢਾਈ ਵੱਜ ਗਏ। ਬਾਕੀ ਪਤਾ ਵੀ ਕੁਛ ਨਹੀਂ ਹੈਗਾ, ਕਿਉਂ ਟਾਈਮ ਦੇ ਹਿਸਾਬ ਨਾਲ ਸਾਢੇ ਤਿੰਨ ਭੱਜਣੀ। ਉਹ ਕਹਿ ਰਹੇ ਹੁਣ ਦੇਖੂਗੇ, ਜੇ ਤਾਂ ਟਾਈਮ ਹੋਇਆ ਭਰਨੇ ਦਾ ਤਾਂ ਭਰ ਦੇਣਾ, ਨਹੀਂ ਜੇ ਅੱਧਾ ਭਰ ਕੇ ਫੇਰ ਗੱਲ ਨਹੀਂ ਬਣਨੀ, ਫੇਰ ਕੱਲ ਨੂੰ ਸਹੀ। ਜ਼ਿਆਦਾ ਬਰਸੀਨ ਆਏ ਨਾਸ ਮਾਰ ਦਿੰਦਾ ਸੱਚ, ਪਾਣੀ ਸਾਰਾ ਹੀ ਕਰਤਾ ਨਾ ਬਰਸੀਨ ਖਰਾਬ। ਲਾਈਟ ਜਿਹੜੀ ਚੱਲੀ ਬਹੁਤ ਕੰਮ ਦੀ ਹੈ ਜੀ, ਨਹੀਂ ਤਾਂ ਵਿੱਚ ਟ੍ਰਿਪ ਜਾਂ ਮਾਰੀ ਜਾਂਦੀ ਹੈ, ਭੱਜੀ ਜਾਂਦੀ, ਫੇਰ ਨਹੀਂ ਬਰਕਤ ਹੁੰਦੀ। ਆਹ ਸਾਰਾ ਹੀ ਗਲ ਗਿਆ ਇੱਧਰ ਤੇ। ਇੱਕ ਆਪਾਂ ਨੇ ਜਿਹੜਾ ਬੀਜਿਆ ਵਾ ਨਾ ਵਿੱਚ ਬਰਸੀਨ ਦੇ ਸਰੋਂ ਬੀਜੀ ਵੀ ਹੈ। ਇਹ ਆਏ ਸਾਲੇ ਮੈਂ ਦੇਖਦਾ ਇਹਨੂੰ ਜਾਂ ਪਾਣੀ ਲੱਗ ਜਾਂਦਾ, ਬਹੁਤ ਰੰਗ ਬਦਲਦੀ ਹੈ, ਕਿਹੜਾ ਤੇ ਪੀਲੀ ਹੋ ਜਾਂਦੀ ਹੈ। ਪਾਣੀ ਵੀ ਅਸੀਂ ਬਹੁਤ ਘੱਟ ਲਾਇਆ। ਆ ਜਿਹੜੀ ਸਾਗ ਵਾਲੀ ਦੀ ਆਪਾਂ ਨੇ ਬੀਜੀ ਵੀ ਤਾਂ ਬਹੁਤ ਸਿਰੇ ਦੀ ਹੋਈ ਵੀ ਐ ਸਾਗ, ਸਮਝ ਲਓ ਜਿਹੜਾ ਕਹਿੰਦੇ ਤੋੜੀ ਆ, ਤੋੜੇ ਪੈ ਜਾਂਦਾ ਉੱਕਣਿਆ। ਉਹ ਦੇਖੋ ਗੰਦਲਾ ਕਰਨ ਨਿਕਲ ਥੱਲੇ ਤੇ ਫੁੱਟਦਾ। ਮੈਂ ਇੰਨੀ ਕੁ ਜਗ੍ਹਾ ਵਿੱਚ ਹੋ ਜਾਂਦਾ ਸਾਗ ਤਾਂ ਇੱਧਰ ਵੀ ਤਕਰੀਬਨ ਤਿਆਰ ਹੈ। ਆ ਦੇਖੋ, ਐ ਵਿੱਚ ਪੀਲੀ ਪੀਲੀ ਜਿਹੀ ਹੋ ਜਾਂਦੀ ਹੈ। ਇਹਨੂੰ ਹੁਣ ਇਹਦਾ ਛਿੱਟਾ ਲਾਏ ਤੇ ਫਿਰ ਉੱਠ ਖੜਨਾ ਬਰਸੀਨ ਆਪਣੇ ਵਾਲਾ ਸੋਹਣਾ। ਦਨ ਇੱਥੇ ਤੇ ਤਾਂ ਮੈਂ ਕਹਿੰਦਾ ਹਫਤਾ ਲੇਟ ਵੀ ਜਦ ਆਪਾਂ ਨੇ ਇੱਕ ਤਾਂ ਵਾਰਾ ਡੰਗਰ ਖਰਾਬ ਕਰਨ ਲੱਗ, ਇੱਕ ਬੱਚਾ ਜਿਹਾ ਫਿਰਦਾ ਉਹ ਖਰਾਬ ਕਰਦਾ ਵਾ ਜ਼ਿਆਦਾ। ਚੱਲਦੇ ਆ ਜੀ ਮੇਥੇ ਦੀਆਂ ਰੋਟੀਆਂ ਸਾਗ ਦੇ ਜੀ। ਮੇਥੇ ਮੇਥੇ ਵਾਧੂ ਹੁਣ। ਬਾਰਾਂ ਮਹੀਨੇ ਤੀਹ ਦਿਨ ਨਿੰਬੂ ਲੱਗੇ ਹੀ ਰਹਿੰਦੇ। ਇਹ ਦੇਖੋ, ਇਹ ਲੱਗਣ ਲੱਗ ਗਏ ਵਿੱਚ, ਉਹ ਦੇਖੋ ਪੀਲੇ ਹੋਏ ਵੇ ਥੱਲੇ। ਇਹ ਤਾਂ ਇੱਕ ਵੱਢ ਹੋ ਗਿਆ ਤਾਂ ਜੜ ਤੇ ਇਹਦਾ ਬਹੁਤ ਤਕੜਾ ਦਾ। ਇਹ ਵਿੱਚ ਫੁੱਲ ਵੀ ਆ ਰਹੇ ਆ ਇਹਦੇ।
ਚਲੋ ਠੀਕ ਹੈ ਜੀ, ਮਿਲਦੇ ਆ ਫਿਰ ਆਪਾਂ ਕਿਸੇ ਅਗਲੇ ਬਲੌਗ ਦੇ ਵਿੱਚ। ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ।